ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Gurjits boutique channel ਤੇ। ਅੱਜ ਆਪਾਂ pant plazo ਦੀ ਕਟਿੰਗ ਸਿੱਖਾਂਗੇ ਜੀ। ਆਪਾਂ ਸਾਰੀ ਜਾਣਕਾਰੀ ਦੇਵਾਂਗੇ, ਵੀਡੀਓ ਸਾਰੀ ਦੇਖਣੀ ਹੈ ਜੀ। ਤੇ ਉੱਪਰ ਆਪਾਂ ਨੇ ਸਵਾ ਦੋ ਇੰਚ ਲਾਸਟਿਕ ਪਾਉਣ ਵਾਸਤੇ ਕੱਪੜਾ ਛੱਡਣਾ ਜੀ ਆਪਾਂ ਨੇ, ਤੇ ਲਾਸਟਿਕ ਦਾ ਛੱਡ ਕੇ ਕੱਪੜਾ ਆਪਾਂ ਨੇ ਹੇਠਾਂ ਨਿਸ਼ਾਨੀ ਲੰਬਾਈ ਦੀ ਲਾਉਣੀ ਹੈ ਜੀ, ਕਿੰਨੀ ਲੈਂਥ ਆ ਪਲਾਜੋ ਦੀ। ਤੇ ਲੈਂਥ ਸੈਂਤੀ ਇੰਚ ਤਿਆਰ ਆ ਜੀ, ਤੇ ਮੈਂ ਅਠੱਤੀ 'ਤੇ ਨਿਸ਼ਾਨੀ ਲਾਉਣੀ ਆ। ਤੇ ਇਹ ਸਿਲੇ ਹੋਏ ਪਲਾਜੋ ਦਾ ਨਾਪ ਲਿਆ ਹੋਇਆ ਜੀ, ਉਹਦੇ ਮੁਤਾਬਕ ਸਾਰੀ ਜਾਣਕਾਰੀ ਦੇਵਾਂਗੇ ਤੁਹਾਨੂੰ ਵੀ ਸਿਲੇ ਹੋਏ ਪਲਾਜੋ ਦਾ ਨਾਪ ਲੈ ਕੇ ਆਪਾਂ ਨੇ ਕਿਵੇਂ ਕਟਿੰਗ ਕਰਨੀ ਆ। ਤੇ ਨੀਚੇ ਢਾਈ ਇੰਚ ਆਪਾਂ ਨੇ ਜੀ ਮੂਹਰੀ ਦਾ ਫੋਲਡ ਕਰਨੇ ਵਾਸਤੇ ਲਾਤੀ ਨਿਸ਼ਾਨੀ, ਤੇ ਸਾਢੇ ਚੌਦਾਂ ਇੰਚ ਇਹ ਆਸਣ ਆ ਜੀ, ਆਪਾਂ ਨੇ ਆਸਣ ਦੀ ਨਿਸ਼ਾਨੀ ਲਾਉਣੀ ਆ। ਤੇ ਆਪਾਂ ਡੇਢ ਇੰਚ ਘੱਟ ਕਰਕੇ ਲਾਵਾਂਗੇ, ਜਿਵੇਂ ਤੇਰ੍ਹਾਂ 'ਤੇ, ਤੇ ਮੈਨੂੰ ਹੋਰ ਘੱਟ ਚਾਹੀਦਾ ਜੀ, ਹੈ ਨਾ, ਕਿ ਨਾਪ ਇੰਨਾ ਬਹੁਤਾ ਜ਼ਿਆਦਾ ਭਾਰੀ ਨਹੀਂ ਹੈਗਾ, ਤੇ ਮੈਂ ਬਾਰ੍ਹਾਂ 'ਤੇ ਨਿਸ਼ਾਨੀ ਲਾਉਂਗੀ ਜੀ ਮੂਹਰੇ ਆਸਣ ਦੀ, ਮੂਹਰਲੇ ਦੀ। ਇਹ ਮੂਹਰਲਾ ਫਰੰਟ ਕੱਪੜਾ ਵਿਛਾਇਆ ਹੋਇਆ ਜੀ ਮੂਹਰਲੇ ਪੱਲਿਆਂ ਦਾ, ਤੇ ਪਿਛਲੇ ਆਪਾਂ ਬਾਅਦ 'ਚ ਕਟਿੰਗ ਕਰਾਂਗੇ। ਤੇ ਇਹ ਬਾਰ੍ਹਾਂ 'ਤੇ ਨਿਸ਼ਾਨੀ ਲਾਤੀ, ਤੇ ਹੁਣ ਆਪਾਂ ਨੇ ਚੌੜਾਈ 'ਚ ਲਾਉਣੀ ਹੈ ਜੀ। ਇਹ ਦੋ ਮਤਲਬ ਖੁੱਲ੍ਹੀ ਸਾਈਡ ਦੂਜੀ ਸਾਈਡ ਆ ਜੀ, ਬੰਦ ਸਾਈਡ ਮੇਰੀ ਤਰਫ ਆ ਜੀ। ਤੇ ਆਪਾਂ ਨੇ ਚੌੜਾਈ 'ਚ ਨਿਸ਼ਾਨੀ ਥਾਈ, ਆਪਾਂ ਨੇ ਥਾਈ ਮਿਣਨੀ ਆ ਜਿੱਥੇ ਆਪਣਾ ਆਸਣ ਜੁਆਇੰਟ ਹੁੰਦਾ ਉੱਥੋਂ, ਤੇ ਆਪਾਂ ਨੇ ਥਾਈ ਮਿਣਨੀ ਆ ਵੀ ਇਹਦੀ ਚੌੜਾਈ ਕਿੰਨੀ ਆ। ਤੇ ਇਹਦੀ ਚੌੜਾਈ ਪੰਦਰਾਂ ਇੰਚ ਤਿਆਰ ਆ ਜੀ, ਪੰਦਰਾਂ 'ਤੇ ਹੀ ਮੈਂ ਨਿਸ਼ਾਨੀ ਲਾਉਣੀ ਆ, ਇਹਦੇ 'ਚ ਮੈਂ ਵੱਧ ਘੱਟ ਕੁਛ ਨਹੀਂ ਕਰਨਾ ਜੀ। ਤੇ ਦੋ ਇੰਚ ਮੈਂ ਪਿੱਛੇ ਹਟ ਕੇ ਲਾਉਣੀ ਆ ਨਿਸ਼ਾਨੀ, ਠੀਕ ਹੈ ਜੀ। ਇਹ ਤੇਰ੍ਹਾਂ ਇੰਚ ਰਹਿ ਗਿਆ, ਤੇ ਤੇਰ੍ਹਾਂ ਇੰਚ ਹੀ ਆਪਾਂ ਨੇ ਉੱਪਰ ਲਾ ਲੈਣੀ ਆ, ਤੇ ਆਪਾਂ ਨੇ ਲਾਈਨ ਖਿੱਚ ਦੇਣੀ ਆ ਸਿੱਧੀ। ਤੇ ਜੇ ਮ ਨਾਪ ਮਤਲਬ ਪਤਲਾ ਹੁੰਦਾ ਜ਼ਿਆਦਾ ਜੀ, ਤਾਂ ਆਪਾਂ ਆਸਣ ਇੱਕ ਸਾਰ ਵੀ ਰੱਖ ਸਕਦੇ ਹਾਂ, ਤੇ ਭਾਰੀ ਨਾਪ ਦਾ ਮੂਹਰਲਾ ਘੱਟ ਰੱਖਣਾ ਹੁੰਦਾ ਜੀ ਆਸਣ, ਤੇ ਪਿਛਲਾ ਬੈਕ ਵਾਲੀ ਸਾਈਡ ਜ਼ਿਆਦਾ ਰੱਖਣਾ ਹੁੰਦਾ, ਠੀਕ ਹੈ ਜੀ। ਇਹ ਆਪਾਂ ਨੇ ਨਿਸ਼ਾਨੀ ਲਾਤੀ ਜੀ, ਤੇ ਹੇਠਾਂ ਮੂਹਰੀ ਦੀ ਲਾਤੀ ਜੀ। ਤੇ ਆਪਾਂ ਨੇ ਜਿਵੇਂ ਤੁਹਾਨੂੰ ਮੈਂ ਦੱਸਦੀ ਹਾਂ ਵੀ ਜੇ ਆਪਾਂ ਨੇ ਜੇ ਮੂਹਰੇ ਪੱਟੀ ਜੜਨੀ ਹੁੰਦੀ ਹੈ, ਪੈਂਟ ਪਲਾਜੋ ਪੱਟੀ ਵਾਲਾ ਤਿਆਰ ਕਰਨਾ ਹੁੰਦਾ, ਤਾਂ ਆਪਾਂ ਕਿਵੇਂ ਨਿਸ਼ਾਨੀ ਲਾਉਣੀ ਆ। ਇਹਦਾ ਆਪਾਂ ਥਾਈ ਤੋਂ ਸੈਂਟਰ ਕਰ ਲੈਂਦੇ ਹਾਂ ਜੀ। ਸੈ ਥਾਈ ਤੋਂ ਸੈਂਟਰ ਕਰਕੇ ਆਪਣਾ ਸਾਢੇ ਸਾਢੇ ਸੱਤ ਇੰਚ ਆ ਰਿਹਾ, ਤੇ ਆਪਾਂ ਨੇ ਸਿਰੇ ਤੱਕ ਸਾਢੇ ਸੱਤ ਇੰਚ 'ਤੇ ਨਿਸ਼ਾਨੀ ਲਾ ਦੇਣੀ ਹੈ ਜੀ। ਤੇ ਅਸੀਂ ਮੂਹਰੀ ਤੋਂ ਲੈ ਕੇ ਉੱਪਰ ਤੱਕ ਆਪਾਂ ਨੇ ਸਿੱਧੀ ਲਾਈਨ ਖਿੱਚ ਦੇਣੀ ਹੁੰਦੀ ਹੈ ਜੀ। ਤੇ ਮੈਂ ਇਸ ਤਰ੍ਹਾਂ ਦਾ ਨਹੀਂ ਬਣਾਉਣਾ ਹੈਗਾ, ਤੇ ਮੈਂ ਇਲਾਸਟਿਕ ਪਾਉਣੀ ਹੈ ਜੀ ਸਾਰੇ ਵਿੱਚ, ਤਾਂ ਕਰਕੇ ਮੈਂ ਤੁਹਾਨੂੰ ਦੱਸੂਗੀ ਵੀ ਮੈਂ ਕਿਵੇਂ ਕਟਿੰਗ ਕਰੂੰਗੀ। ਇਹ ਮੈਂ ਤੁਹਾਨੂੰ ਸਿਰਫ ਦੱਸਣ ਲਈ ਦੱਸ ਰਹੀ ਹਾਂ ਵੀ ਇਹ ਪੱਟੀ ਵਾਲਾ ਪਲਾਜੋ ਕਿਵੇਂ ਕਟਿੰਗ ਹੁੰਦਾ। ਤੇ ਇਹ ਜੀ ਮੂਹਰੀ ਦਾ ਵੀ ਇਹਦਾ ਐਂ ਨਿਸ਼ਾਨ ਲੱਗਦਾ ਵੀ ਜਿਹੜੀ ਆਪਾਂ ਨੇ ਸੈਂਟਰ ਵਿੱਚ ਲਾਈਨ ਖਿੱਚੀ ਆ ਉਹਦਾ ਅੱਧ ਕਰ ਲਈਦਾ ਜੀ। ਤੇ ਆਪਣੀ ਅੱਠ ਇੰਚ ਮੂਹਰੀ ਹੁੰਦੀ ਹੈ ਤਿਆਰ, ਤੇ ਆਪਾਂ ਨੇ ਚਾਰ ਉੱਧਰ ਤੇ ਚਾਰ ਉੱਧਰ ਰੱਖ ਕੇ ਤੇ ਸ਼ੇਪ ਫੱਟੀ ਨਾਲ ਆਪਾਂ ਨੇ ਆਸਣ ਤੱਕ ਨਿਸ਼ਾਨੀ ਲਾ ਦੇਣੀ ਹੈ ਜੀ। ਤੇ ਮੈਂ ਐਵੇਂ ਨਹੀਂ ਕਰਨਾ ਜੀ, ਤੇ ਮੈਂ ਡੇਢ ਕੁ ਇੰਚ ਕੱਪੜਾ ਛੱਡਿਆ ਜੀ ਸਾਈਡ ਵਿੱਚ, ਕੰਨੀ ਵਾਲੀ ਸਾਈਡ, ਮੇਰੇ ਕੰਨੀ ਸਾਈਡ ਡੇਢ ਇੰਚ ਕੱਪੜਾ ਛੱਡ ਕੇ ਉੱਪਰ ਆਸਣ ਵਾਲੀ ਸਿਲਾਈ ਤੱਕ ਜਿਹੜੀ ਆਪਾਂ ਨੇ ਹੇਠਾਂ ਲਾਈਨ ਲਾਈ ਹੋਈ ਹੈ ਜੀ, ਉਹਦੇ ਤੱਕ ਸੇਫ ਪੱਟੀ ਮਿਲਾ ਕੇ ਨਿਸ਼ਾਨੀ ਲਾਤੀ ਅਤੇ ਉਹਦੇ ਉੱਥੋਂ ਦੋ ਡੇਢ ਇੰਚ ਕੱਪੜਾ ਛੱਡਿਆ, ਉੱਥੋਂ ਹੀ ਮੈਨੇ ਮੂਹਰੀ ਦਾ ਨਾਪ ਰੱਖਿਆ ਜੀ। ਅਤੇ ਆਸਣ ਵਾਲੀ ਸਾਈਡ ਵੀ ਮੈਂ ਹੀ ਨਿਸ਼ਾਨੀ ਲਾਣੀ ਹੈ ਜੀ। ਤੁਸੀਂ ਸੇਫ ਪੱਟੀ ਰੱਖ ਕੇ ਰੱਖ ਲਾ ਸਕਦੇ ਹੋ ਜੀ। ਅਤੇ ਮੈਨੂੰ ਇਹ ਠੀਕ ਰਹਿੰਦਾ, ਮਤਲਬ ਕਿ ਇਹ ਜਿਹੜੀ ਸਾਰੇ 'ਚ ਇਲਾਸਟਿਕ ਪਾਉਂਦੇ ਆ, ਇਹ ਪਾਉਣ ਵਿੱਚ ਕੰਫਰਟੇਬਲ ਰਹਿੰਦਾ ਅਤੇ ਪਾਇਆ ਵਾ ਵੀ ਵਧੀਆ ਲੱਗਦਾ ਜੀ। ਉਹ ਜਿਹੜੇ ਪਤਲੇ ਨਾਪ ਹੁੰਦੇ ਆ ਜੀ ਜ਼ਿਆਦਾ, ਉਹਨਾਂ ਨੂੰ ਪੱਟੀ ਵਾਲਾ ਠੀਕ ਰਹਿੰਦਾ ਜੀ, ਉਹ ਕੀ ਮਤਲਬ ਫਿਟਿੰਗ ਵਾਲਾ ਪਾਨ ਪਾਉਣਾ ਪਸੰਦ ਕਰਦੇ ਆ, ਹੈ ਨਾ। ਅਤੇ ਜਿਹੜੇ ਮਤਲਬ ਫਿਟਿੰਗ ਵਾਲਾ ਪਾਉਣਾ ਨਹੀਂ ਪਸੰਦ ਕਰਦੇ, ਤਾਂ ਉਹਨਾਂ ਵਾਸਤੇ ਇਹ ਤਰੀਕਾ ਬਹੁਤ ਵਧੀਆ ਜੀ। ਤੁਸੀਂ ਇਹਨੂੰ ਕੱਟ ਇਵੇਂ ਬਣਾ ਕੇ ਦੇਖਿਓ। ਅਤੇ ਵੀਡੀਓ ਹੁਣ ਮੈਂ ਤੁਹਾਨੂੰ ਕਟਿੰਗ, ਇੱਕ ਪਾਰਟ ਮੈਂ ਕਟਿੰਗ ਦਾ ਦੱਸੂਗੀ ਅਤੇ ਦੂਜਾ ਪਾਰਟ ਮੈਂ ਸਿਲਾਈ ਦਾ ਲੈ ਕੇ ਆਉਂਗੀ ਜੀ, ਆਪਾਂ ਕਿਵੇਂ ਸਟਿਚ ਕਰਨਾ ਇਹਨੂੰ। ਅਤੇ ਵੀਡੀਓ ਜ਼ਰੂਰ ਦੇਖਿਆ ਕਰੋ ਜੀ ਅਤੇ ਦੇਖ ਕੇ ਦੱਸਿਓ ਜੀ ਕਿਵੇਂ ਲੱਗਿਆ ਇਹ ਤੁਹਾਨੂੰ। ਇਹ ਮੂਹਰਲਾ ਪਾਰਟ ਮੈਨੇ ਚੱਕਤਾ ਜੀ, ਹੁਣ ਮੈਂ ਦੂਜਾ ਕੱਪੜਾ ਵਿਛਾ ਰਹੀ ਹਾਂ ਦੂਜਾ ਪਾਰਟ ਕੱਟਣੇ ਵਾਸਤੇ। ਅਤੇ ਫਿਰ ਦੋ ਫੋਲਡ ਆ ਜੀ ਐਵੇਂ ਹੀ, ਅਤੇ ਲੰਬਾਈ ਦਾ ਇਹ ਮੈਨੇ ਵਿਛਾ ਲੈਣਾ ਕੱਪੜਾ ਅਤੇ ਕੰਨੀ ਇਹ ਹੁਣ ਮੈਂ ਆਪਣੀ ਤਰਫ ਰੱਖ ਲਈ। ਇਹਦਾ ਕੋਈ ਚੱਕਰ ਨਹੀਂ ਹੁੰਦਾ ਜੀ, ਜਿੱਧਰ ਮਰਜ਼ੀ ਰੱਖੋ ਤੁਸੀਂ। ਅਤੇ ਫਿਰ ਵੀ ਜੇ ਤੁਹਾਨੂੰ ਕੱਪੜਾ ਮਤਲਬ ਜ਼ਿਆਦਾ ਚਾਹੀਦਾ ਤਾਂ ਤੁਸੀਂ ਖੁੱਲ੍ਹੀ ਸਾਈਡ ਆਪਣੇ ਵੱਲ ਰੱਖੋ ਕੰਨੀ ਅਤੇ ਬੰਦ ਸਾਈਡ ਦੂਜੀ ਤਰਫ ਰੱਖੋ ਜੀ। ਅਤੇ ਇਹ ਮੈਂ ਕੰਨੀ 'ਤੇ ਧਰ ਲੈਣਾ ਜੀ ਕੱਪੜਾ ਇੱਕ ਸਾਰ ਦੋਨੋਂ, ਅਤੇ ਦੋ ਇੰਚ ਕੱਪੜਾ ਮੈਂ ਉੱਪਰ ਫਾਲਤੂ ਰੱਖਣਾ ਜੀ ਇਹ ਬੈਕ ਵਾਲੇ ਪੱਲੇ ਦਾ। ਅਤੇ ਦੋ ਇੰਚ ਕੱਪੜਾ ਆਪਾਂ ਨੇ ਇਹਦਾ ਆਸਣਾ ਬੈਕ ਵੱਡਾ ਰੱਖਣਾ ਹੁੰਦਾ ਜੀ। ਦੋ ਇੰਚ ਮੈਂ ਉੱਪਰ ਫਾਲਤੂ ਰੱਖ ਕੇ ਵਿਛਾ ਲਿਆ ਕੱਪੜਾ, ਠੀਕ ਹੈ ਜੀ। ਅਤੇ ਇਹ ਹੇਠਾਂ ਮੂਹਰੀ ਹੈ ਜੀ, ਦੇਖੋ ਇੱਕ ਸਾਰ ਆ ਇਹ। ਇਹਦੇ ਮੂਹਰੀ ਤੋਂ ਆਪਾਂ ਨੇ ਡੇਢ ਇੰਚ ਬੈਕ ਵਾਲੇ ਪੈਡ ਪਾਰਟ ਦਾ ਡੇਢ ਇੰਚ ਫਾਲਤੂ ਰੱਖਣਾ ਮੂਹਰੀ ਤੋਂ, ਅਤੇ ਹੌਲੀ ਹੌਲੀ ਉੱਪਰ ਉੱਪਰ ਇੱਕ ਪੁਆਇੰਟ ਆਪਾਂ ਨੇ ਵਧਾਈ ਜਾਣਾ ਆਸਣ ਤੱਕ। ਆਪਾਂ ਨੇ ਦੋ ਢਾਈ ਇੰਚ, ਤਿੰਨ ਇੰਚ ਤੱਕ ਵੀ ਕਰ ਸਕਦੇ ਹਾਂ ਆਪਾਂ ਆਸਣ ਦੀ ਸੀਧ ਤੱਕ, ਜਿੱਥੇ ਆਪਾਂ ਨੇ ਆਸਣ ਦੀ ਗੁਲਾਈ ਦਈ ਹੋਈ ਹੈ ਜੀ। ਅਤੇ ਫਿਰ ਉਹਨੂੰ ਇਹ ਨਿਸ਼ਾਨੀ ਲਾ ਲੈਣੀ ਹੈ ਜੀ। ਇਹ ਮੈਨੇ ਢਾਈ ਇੰਚ ਫਾਲਤੂ ਰੱਖ ਲਿਆ ਜੀ। ਅਤੇ ਆਪਾਂ ਨੇ ਜਿਹੜਾ ਫਰੰਟ ਵਾਲਾ ਪਾਰਟ ਆ, ਉਹਦੇ ਆਸਣ ਦੀ ਸੀਧ ਤੋਂ ਉੱਪਰ ਨਿਸ਼ਾਨੀ ਲਾ ਲਈ ਅਤੇ ਇੱਥੋਂ ਹੀ ਫਿਰ ਗਲਾਈ ਦੇ ਦਾਂਗੇ ਇਹਨੂੰ, ਠੀਕ ਹੈ ਜੀ। ਅਤੇ ਵੀਡੀਓ ਨੂੰ ਧਿਆਨ ਨਾਲ ਦੇਖਿਓ ਅਤੇ ਤੁਸ ਤੁਹਾਨੂੰ ਸਮਝ ਜ਼ਰੂਰ ਲੱਗੂਗੀ ਜੀ। ਅਤੇ ਇਹ ਮੂਹਰਲੇ ਪਾਰਟ 'ਤੇ ਜੀ ਇੱਕ ਇੰਚ ਨਿਸ਼ਾਨੀ, ਇੱਕ ਇੰਚ ਦੀ ਕਾਟ ਪਾਉਣੀ ਹੁੰਦੀ ਹੈ ਜੀ ਇਹ ਮੂਹਰਲੇ 'ਤੇ, ਅਤੇ ਇੱਕ ਇੰਚ ਦੀ ਨਿਸ਼ਾਨੀ ਲਾ ਲਈ ਜੀ ਮੈਨੇ ਇਹ, ਅਤੇ ਕੰਨੀ ਤੱਕ ਤੱਕ ਮਿਲਾਤੀ ਜੀ, ਕੰਨੀ ਦੇ ਪਿੱਛੇ ਹੀ ਥੋੜ੍ਹੀ ਜਿਹੀ ਕੁ, ਠੀਕ ਹੈ ਜੀ। ਇਹ ਮੂਹਰਲੇ 'ਚ ਡਾਊਨ ਕਾਟ ਪੈਂਦੀ ਹੁੰਦੀ ਹੈ ਜੀ। ਅਤੇ ਹੁਣ ਆਪਾਂ ਨੇ ਇਹ ਸਾਈਡ ਵਾਲੀ ਸਿਲਾਈ ਤੋਂ ਅਤੇ ਆਸਣ ਕੰਨੀ ਨੂੰ ਉਚਾਈ ਤੱਕਰ, ਮਤਲਬ ਕਿ ਜਿਹੜਾ ਆਪਾਂ ਨੇ ਦੋ ਇੰਚ ਫਾਲਤੂ ਰੱਖਿਆ ਜੀ, ਉੱਥੇ ਤੱਕ ਤਿਰਛਾ ਫੁਟਾ ਰੱਖ ਕੇ ਆਪਾਂ ਨੇ ਇਹਨੂੰ ਮਿਲਾ ਦੇਣਾ ਨਿਸ਼ਾਨੀ ਲਾ ਕੇ, ਠੀਕ ਹੈ ਜੀ। ਇਹ ਨਿਸ਼ਾਨੀ ਮਿਲਾਤੀ ਜੀ ਆਪਾਂ ਨੇ ਅਤੇ ਇਹ ਮੂਹਰੀ ਤੋਂ ਆਪਾਂ ਨੇ ਕਟਿੰਗ ਕਰ ਲਿਆ ਜੀ। ਅਤੇ ਹੁਣ ਆਪਾਂ ਨੇ ਜਿਹੜੇ ਸਾਈਡ ਸਾਈਡ ਵਿੱਚ ਡੇਢ ਕੁ ਇੰਚ ਕੱਪੜਾ ਛੱਡਿਆ ਸੀਗਾ, ਹੁਣ ਆਪਾਂ ਇਹਨੂੰ ਕਟਿੰਗ ਕਰ ਲਾਂਗੇ, ਠੀਕ ਹੈ ਜੀ।
ਇਹ ਚਾਰੇ ਪਾਰਟ ਨੇ ਜੀ, ਆਪਾਂ ਨੇ ਇਕੱਠੇ ਕਟਿੰਗ ਕਰਨਾ। ਇਹ ਜਿਹੜਾ ਸਾਈਡ ਵਾਲਾ ਹੁੰਦਾ ਜੀ, ਆਸਣ ਵੱਲ ਆਸਣ ਵਾਲੀ ਸਾਈਡ ਜਿਹੜਾ ਹੁੰਦਾ ਉਹ ਵੱਧ ਘੱਟ ਹੁੰਦਾ ਅਤੇ ਜਿਹੜਾ ਕੰਨੀ ਵਾਲੀ ਸਾਈਡ ਹੁੰਦਾ ਉਹ ਇੱਕ ਸਾਰ ਹੁੰਦਾ। ਅਤੇ ਹੁਣ ਇਹਨੂੰ ਮੈਂ ਮੂਹਰਲੇ ਪਾਰਟ ਨੂੰ ਚੱਕ ਕੇ ਜਿਹੜੀ ਆਪਾਂ ਨੇ ਡੇਢ ਇੰਚ 'ਤੇ ਨਿਸ਼ਾਨੀ ਲਾਈ ਸੀਗੀ ਅਤੇ ਉੱਪਰ ਢਾਈ ਇੰਚ 'ਤੇ ਲਾਈ ਸੀਗੀ, ਉੱਥੇ ਮਿਲਾ ਦੇਣਾ, ਆਸਣ ਨਾਲ ਆਸਣ ਮਿਲਾ ਦੇਣਾ ਜੀ, ਅਤੇ ਮੂਹਰੀ ਵਾਲੇ ਪਾਸੇ 'ਤੇ ਮੂਹਰੀ ਮਿਲਾ ਦੇਣੀ ਆ, ਉਵੇਂ ਹੀ ਧਰ ਲੈਣਾ। ਅਤੇ ਜਿਹੜਾ ਆਪਣਾ ਮੂਹਰੇ ਕੱਪੜਾ ਵੱਧ ਸੀਗਾ ਉਹ ਪਿੱਛੇ ਵੱਧ ਗਿਆ ਅਤੇ ਆਪਣੇ ਮੂਹਰੇ ਇੱਕ ਸਾਰ ਹੋ ਗਿਆ। ਹੁਣ ਆਪਾਂ ਨੇ ਇਸ ਕਰਕੇ ਕਿ ਆਪਣੀ ਸਿਲਾਈ ਕੱਪੜਾ ਕਦੇ ਵੀ ਵੱਧਦਾ ਘੱਟਦਾ ਨਹੀਂ ਹੈਗਾ। ਜੇ ਤੁਸੀਂ ਐਂ ਕਰਕੇ ਕੱਟੋਗੇ ਅਤੇ ਤੁਸੀਂ ਐਂ ਕੱਟ ਕੇ ਦੇਖਿਓ ਅਤੇ ਆਪਣੀ ਸਿਲਾਈ ਇੱਕ ਸਾਰ ਹੁੰਦੀ ਹੈ। ਕਈ ਵਾਰੀ ਕੀ ਹੁੰਦਾ ਕੀ ਹੁੰਦਾ ਕਿ ਜਿਹੜੀ ਸੈਂਟਰ ਵਾਲੀ ਸਿਲਾਈ ਹੁੰਦੀ ਹੈ ਵਿਚਾਲੇ, ਉਹ ਵੱਧ ਘੱਟ ਜਾਂਦਾ ਕੱਪੜਾ ਆਸਣ ਅਤੇ ਮੂਹਰੀ ਕੋਲੋਂ, ਅਤੇ ਉਹ ਫਿਰ ਮਤਲਬ ਖਿੱਚ ਜਿਹੀ ਪੈਂਦੀ ਹੈ ਜੇ ਆਪਾਂ ਉਹਨੂੰ ਖਿੱਚ ਕੇ ਮਿਲਾਉਂਦੇ ਹਾਂ ਤਾਂ। ਇਸ ਕਰਕੇ ਐਂ ਕਰਕੇ ਦੇਖਿਓ ਤੁਸੀਂ, ਐਂ ਕਟਿੰਗ ਕਰਕੇ, ਅਤੇ ਇਹ ਬਹੁਤ ਵਧੀਆ ਕਟਿੰਗ ਹੁੰਦੀ ਹੈ ਜੀ। ਅਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਜੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਅਤੇ ਹੁਣ ਆਪਾਂ ਪੋਕਟੀ ਪੋਕਟ ਦੀ ਕਟਿੰਗ ਕਰਾਂਗੇ ਜੀ, ਜੇਬ ਦੀ ਕਟਿੰਗ ਕਰਾਂਗੇ। ਅਤੇ ਇਹ ਮੈਨੇ ਸਾਢੇ ਛੇ ਇੰਚ ਚੌੜਾਈ ਲੈਣੀ ਹੈ ਜੀ ਇਹਦੀ ਅਤੇ ਤੇਰ੍ਹਾਂ ਇੰਚ ਇਹਦੀ ਲੰਬਾਈ ਲੈਣੀ ਆ। ਬਾਰ੍ਹਾਂ, ਤੇਰ੍ਹਾਂ ਅਤੇ ਗਿਆਰ੍ਹਾਂ ਇੰਨੀ ਕੁ ਲੰਬਾਈ ਲੈ ਸਕਦੇ ਹੋ ਲੇਡੀਜ਼ ਦੀ, ਅਤੇ ਜੈਂਟਸ ਦੀ ਹੁੰਦੀ ਹੈ ਜੀ ਚੌਦਾਂ ਇੰਚ ਜੇਬ ਦੀ ਲੰਬਾਈ ਅਤੇ ਸਾਢੇ ਛੇ ਇੰਚ ਚੌੜਾਈ, ਅਤੇ ਜੈਂਟਸ ਜੈਂਟਸ ਦੀ ਹੁੰਦੀ ਹੈ ਜੀ ਸੱਤ ਇੰਚ ਚੌੜਾਈ ਡਬਲ ਕਰਕੇ, ਠੀਕ ਹੈ ਜੀ। ਚੌਦਾਂ ਹੁੰਦੀ ਆ ਉਹ, ਡਬਲ ਕਰਕੇ ਸੱਤ ਹੁੰਦੀ ਹੈ ਜੀ। ਅਤੇ ਨੀਚੇ 'ਤੇ ਆਪਾਂ ਨੇ ਨਿਸ਼ਾਨੀ ਲਾ ਕੇ ਇਹ ਬਾਕਸ ਬਣਾ ਕੇ ਜੀ, ਹੇਠਾਂ 'ਤੇ ਆਪਾਂ ਨੇ ਥੋੜ੍ਹੀ ਜਿਹੀ ਗੋਲਾਈ ਦੇਣੀ ਆ, ਮਤਲਬ ਕਿ ਦੋ ਇੰਚ 'ਤੇ ਲਾ ਲਓ ਤੁਸੀਂ, ਇੰਨੀ ਕੁ ਗੋਲਾਈ ਦੇਣੀ ਹੈ ਜੀ। ਅਤੇ ਜੇ ਮੇਰੀਆਂ ਵੀਡੀਓਆਂ ਵਧੀਆ ਲੱਗਦੀਆਂ ਹੈ ਜੀ ਤਾਂ ਮੈਨੂੰ ਜ਼ਰੂਰ ਦੱਸਿਓ ਅਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।